ਅੰਮ੍ਰਿਤਸਰ ਦੇਸ਼ ਦੇ ਮਸ਼ਹੂਰ ਅਮੀਰ ਘਰਾਣੇ ਮੁਕੇਸ਼ ਅੰਬਾਨੀ ਦੇ ਲੜਕੇ anant ambani ਦਾ radika merchant ਦੇ ਨਾਲ ਵਿਆਹ ਹੋਣ ਜਾ ਰਿਹਾ। ਸੋ ਬਾਰਾਂ ਜੁਲਾਈ ਸ਼ੁੱਕਰਵਾਰ ਨੂੰ ਇਹਨਾਂ ਦਾ ਵਿਆਹ ਹੋਣ ਜਾ ਰਿਹਾ ਤੇ ਜਿਸ ਦੇ ਚਲਦੇ ਅੰਮ੍ਰਿਤਸਰ ਦੇ ਮਸ਼ਹੂਰ painting artist doctor Jagjot Singh Rubal ਦੇ ਵੱਲੋਂ ਇਸ ਵਾਰ ਮੁਕੇਸ਼ ਅੰਬਾਨੀ ਦੇ ਬੇਟੇ anant ambani ਅਤੇ radika merchant ਦੀ ਇੱਕ ਬੇਮਿਸਾਲ ਖੂਬਸੂਰਤ ਤਸਵੀਰ ਤਿਆਰ ਕੀਤੀ ਗਈ ਹੈ। ਜਾਣਕਾਰੀ ਮੁਤਾਬਿਕ ਤੁਹਾਨੂੰ ਦੱਸ ਦਈਏ ਕਿ ਇਸ ਤੋਂ ਪਹਿਲਾਂ ਵੀ ਡਾਕਟਰ ਜਗਜੋਤ ਸਿੰਘ ਰੂਬਲ ਦੇ ਵੱਲੋਂ ਕਈ ਵੱਡੇ ਵੱਡੇ ਨਾਮਵਰ ਅਦਾਕਾਰ, ਕਲਾਕਾਰ ਅਤੇ ਰਾਜਨੀਤਿਕ ਨੇਤਾਵਾਂ ਦੀਆਂ ਤਸਵੀਰਾਂ ਤਿਆਰ ਕੀਤੀਆਂ ਗਈਆਂ ਹਨ। ਸੋ ਦੋ ਹਜ਼ਾਰ ਸੱਤ ਤੋਂ ਡਾਕਟਰ ਜਗਜੋਤ ਸਿੰਘ ਰੂਬਲ ਦੇ ਵੱਲੋਂ ਪੇਂਟਿੰਗ ਤਸਵੀਰਾਂ ਬਣਾਉਣੀਆਂ ਸ਼ੁਰੂ ਕੀਤੀਆਂ ਗਈਆਂ ਸਨ। ਰੂਬਲ ਦੇ ਵੱਲੋਂ ਇੱਕ ਹਜ਼ਾਰ ਤੋਂ ਵੱਧ ਪੇਂਟਿੰਗ ਤਸਵੀਰਾਂ ਬਣਾਈਆਂ ਜਾ ਚੁੱਕੀਆਂ ਨੇ। ਜਗਜੋਤ ਸਿੰਘ ਰੂਬਲ ਨੂੰ ਕਈ ਵਾਰ ਪ੍ਰਸ਼ੰਸਾ ਪੱਤਰ ਅਤੇ ਅਵਾਰਡ ਦੇ ਨਾਲ ਵੀ ਸਨਮਾਨਿਤ ਕੀਤਾ ਜਾ ਚੁੱਕਿਆ ਹੈ।
ਪਰਸੋਂ anant ambani ਤੇ radika merchant ਦਾ ਵਿਆਹ ਹੋਣ ਜਾ ਰਿਹਾ ਤੇ ਮੈਂ ਵੀ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਿਸ਼ ਕੀਤੀ ਆ। ਆਪਣੀ ਪੇਂਟਿੰਗ, ਇਹ ਇਹ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ ਬਾਈ ਦਿਨ ਲੱਗੇ ਸੀ ਪੇਂਟਿੰਗ ਬਣਾਉਣ ਦੇ ਵਿੱਚ, ਅਤੇ ਮੈਂ ਉਹਨਾਂ ਨੂੰ ਵਿਸ਼ ਕਰਦਾ ਪੇਂਟਿੰਗ ਦੇ ਜ਼ਰੀਏ। ਅਤੇ ਮੈਂ ਮੇਰੀ ਤਮੰਨਾ ਹੈਗੀ ਆ, ਇਹ ਜਿਹੜੀ ਪੇਂਟਿੰਗ ਹੈਗੀ ਆ ਉੱਥੇ ਅੰਬਾਨੀ ਹਾਊਸ ਦੇ ਵਿੱਚ ਲੱਗੇ, ਕਿਉਂਕਿ ਇਸ ਤੋਂ ਪਹਿਲਾਂ ਵੀ ਇਹ ਸੈਫ ਅਲੀ ਖਾਨ, ਕਰੀਨਾ ਕਪੂਰ, ਅਭਿਸ਼ੇਕ ਬੱਚਨ, ਐਸ਼ਵਰਿਆ ਰਾਏ ਅਤੇ ਸ਼ਿਲਪਾ ਸ਼ੈਟੀ, ਰਾਜ ਕੁੰਦਰਾ, ਮੈਂ ਬਾਲੀਵੁੱਡ ਦੇ ਕਪਲ ਪੇਂਟਿੰਗਸ ਬਣਾ ਚੁੱਕਿਆ ਵਾਂ ਅਤੇ ਮੇਰੀ ਤਮੰਨਾ ਹੈ ਪੇਂਟਿੰਗ ਉੱਥੇ ਡਿਸਪਲੇ ਹੋਵੇ। ਅਤੇ ਇਸ ਤੋਂ ਇਲਾਵਾ ਮੈਂ ਇਹ ਹੋਲੀਵੁੱਡ ਦੇ ਸਟਾਰਸ ਬਣਾਏ, ਬਾਲੀਵੁੱਡ ਦੇ ਸਟਾਰਸ ਦੀ ਪੇਂਟਿੰਗਸ ਬਣਾਈ, ਛਿਆਲੀ ਰਾਸ਼ਟਰਪਤੀ ਬਣਾਏ ਆ ਅਤੇ ਪੀ ਐਮ ਮੋਦੀ ਜੀ ਦੀ ਵੀ ਮੈਨੂੰ ਐਪਰੀਸ਼ੀਏਸ਼ਨ ਲੈਟਰ ਆਈ ਆ, ਇੰਡੀਆ ਦੇ ਤਿੰਨ ਰਾਸ਼ਟਰਪਤੀ ਦੇ ਆਏ ਪ੍ਰਸ਼ੰਸਾ ਪੱਤਰ। ਅਤੇ ਇਹ ਇੰਡੀਆ ਦੇ ਵਿੱਚ ਇੱਕ ਬੜੀ ਰੋਇਲ ਵੈਡਿੰਗ ਹੋਣ ਜਾ ਰਹੀ ਆ ਅਤੇ ਕ੍ਰਿਕਟਰਸ, ਲੀਡਰਸ, ਹੋਲੀਵੁੱਡ ਸਟਾਰਸ ਆ ਰਹੇ ਨੇ ਅਤੇ ਮੈਂ ਵੀ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਿਸ਼ ਕੀਤੀ ਆ।